ਮਾਪੇ ਆਪਣੇ ਬੱਚੇ school ਪੜ੍ਹਨ ਲਈ ਭੇਜਦੇ ਹਨ, ਪਰ ਇੱਥੇ ਇੱਕ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਤੇ, ਜਿਸ ਵਿੱਚ school ਦੇ ਬੱਚੇ ਆਪ ਬਰਤਨ ਸਾਫ਼ ਕਰਦੇ ਨਜ਼ਰ ਆ ਰਹੇ ਹਨ। ਪਰ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਸਰਕਾਰੀ senior secondary smart school Civil Lines Patiala ਦਾ ਸਾਹਮਣੇ ਆ ਰਿਹਾ ਹੈ। ਹੁਣ ਤੁਸੀਂ ਇੱਥੇ ਸੁਣੋ ਪ੍ਰਿੰਸੀਪਲ ਦਾ ਕੀ ਹੈ ਕਹਿਣਾ।
ਕੀ ਨਾਮ ਮੈਮ?
ਵਰਿੰਦਰ ਜੀ।
ਕਿਹੜਾ school ਹੈ ਜੀ?
ਸਿਵਲ ਲਾਈਨ ਦੇ।
ਮੈਮ, ਸਿਵਲ ਲਾਈਨ school ਦੀ ਇੱਕ ਵੀਡੀਓ ਬਣੀ ਹੈ, ਬੱਚੇ ਜਿਹੜੇ ਅਹ, ਖਾਣ ਵਾਲੇ ਬਰਤਨ ਧੋਏ ਜਾ ਰਹੇ ਆ, ਵੀਡੀਓ ਦੇ ਵਿੱਚ ਹੈਗਾ ਕੀ?
ਹਾਂਜੀ ਸਰ, ਸਿਵਲ ਲਾਈਨ school 'ਚ ਕਿਸੇ ਬੱਚੇ ਨੂੰ ਬਰਤਨ ਧੋਣ ਲਈ ਨਹੀਂ ਕਿਹਾ ਜਾਂਦਾ। ਮਿਡ ਡੇ ਮੀਲ ਤੋਂ ਬਾਅਦ ਬੀਬੀਆਂ ਖੁਦ ਸਾਫ਼ ਕਰਦੀਆਂ ਸਰ। ਅਤੇ ਤੁਸੀਂ ਕੱਲ੍ਹ ਦੀ ਗੱਲ ਕਰ ਰਹੇ ਹੋ, ਮੈਂ ਦੋ ਦਿਨ ਵਰਕਸ਼ਾਪ 'ਤੇ ਸੀਗੀ। ਕੱਲ੍ਹ ਮੇਰੀ ਈ ਐਮ ਸਾਹਿਬ ਨਾਲ ਸਾਡੀ ਉੱਥੇ ਵਰਕਸ਼ਾਪ ਸੀਗੀ ਫਤਿਹਗੜ੍ਹ ਸਾਹਿਬ ਜੀ, ਅਤੇ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਸੀਗੀ ਕੱਲ੍ਹ ਅਤੇ ਪੰਜ ਵਜੇ ਤੱਕ ਮੇਰੀ ਉੱਥੇ ਵਰਕਸ਼ਾਪ ਸੀਗੀ ਜੀ।
ਨਹੀਂ, ਬੱਚੇ ਜਿਹੜੇ ਹੈਗੇ ਪੰਜ
ਨਹੀਂ ਸਰ, ਮੈਂ ਆਪਣੇ ਜਦੋਂ ਮੈਂ school 'ਚ ਹਾਜ਼ਰ ਹਾਂ, ਮੈਂ ਹਮੇਸ਼ਾ ਰਾਊਂਡ ਲੈਂਦੀ ਰਹਿੰਦੀ ਹਾਂ। ਮੈਨੂੰ ਕੋਈ ਬੱਚਾ ਮੇਰੇ ਐਵੇਂ ਨੋਟਿਸ ਨਹੀਂ ਆਇਆ ਵੀ ਕਿਤੇ। ਹਾਂ, ਇੰਨਾ ਮੈਂ ਜ਼ਰੂਰ ਬੱਚਿਆਂ ਨੂੰ ਰੋਕਦੀ ਹਾਂ ਵੀ ਬੇਟੇ, ਆਪਾਂ ਲੋੜ ਦੇ ਅਨੁਸਾਰ ਹੀ ਖਾਣਾ ਪਲੇਟ 'ਚ ਲੈਣਾ ਅਤੇ ਜੇ ਲੋੜ ਪੈਂਦੀ ਤਾਂ ਦੂਜੀ ਵਾਰੀ ਲਾ ਲਓ, ਆਪਾਂ ਵੇਸਟ ਨਹੀਂ ਕਰਨਾ। ਇਹ ਗੱਲ ਤਾਂ ਮੈਂ ਜ਼ਰੂਰ ਕਹਿਣੀ ਹੈ, ਪਰ ਬੱਚਿਆਂ ਨੂੰ ਬਰਤਨ ਧੋਣ ਲਈ ਕਦੇ ਵੀ ਨਹੀਂ ਕਿਹਾ ਜਾਂਦਾ। ਜੇ ਕਿਤੇ ਕਿਸੇ ਨੇ ਅਣਗਹਿਲੀ ਕੀਤੀ ਹੈ, ਬੱਚਿਆਂ ਨੂੰ ਬਰਤਨ ਧੋਣ ਵੇਲੇ ਰੋਕਿਆ ਨਹੀਂ ਹੈਗਾ ਜਾਂ ਕੋਈ ਐਸੀ ਗੱਲ ਹੋਈ ਹੈ ਸਰ, ਮੈਂ ਆਪਣੇ ਲੈਵਲ 'ਤੇ ਉਹ ਜਾਂਚ ਕਰਾਂਗੀ।
ਅਣਗਹਿਲੀ ਕੀਤੀ ਉਹਨਾਂ ਨੇ, ਕਿਵੇਂ ਦੀ ਕਾਰਵਾਈ ਕੀਤੀ ਉਹਨਾਂ ਤੇ?
ਸਰ, ਇਹ ਮਿਡ ਡੇ ਮੀਲ ਬੀਬੀਆਂ ਵੀ ਹੈ, ਸਾਡੇ ਟੀਚਰ ਵੀ ਸਰ ਮਿਡ ਡੇ ਮੀਲ ਡਿਊਟੀ 'ਤੇ ਸਾਡੇ ਦਸ ਦਸ ਟੀਚਰ ਹੁੰਦੇ ਨੇ। ਈਵਨ ਸਰਵਿਸ ਲਈ ਵੀ ਕਈ ਵਾਰੀ ਟੀਚਰ ਨੂੰ ਕਰਨਾ ਪੈਂਦਾ। ਸਾਡੇ ਕੋਲ ਬੀਬੀਆਂ ਹੈਗੀਆਂ ਸਫੀਸ਼ੀਐਂਟ, ਸਾਡੇ ਕਰਦੇ ਨੇ ਕੰਮ ਉਹ ਸਾਰੇ।
ਭਾਂਡੇ ਧੋਣ ਵਾਸਤੇ ਕਿੰਨੇ ਲੇਬਰ ਲੱਗੀ ਤੁਹਾਡੀ ਲੱਗੀ ਹੈ ਮੈਮ ਜੀ?
ਕਿਵੇਂ ਬੱਚੇ
ਹਾਂਜੀ।
ਭਾਂਡੇ ਧੋਣ ਕਿੰਨੇ ਬੀਬੀ ਆਉਂਦੀ ਹੈ ਜਿਹੜੇ ਕੰਮ ਕਰਨ ਆਉਂਦੀ ਹੈ?
ਹਾਂਜੀ। ਨਹੀਂ ਸਰ, ਇਹ ਅਸਲ 'ਚ ਨਾ ਕੰਮ ਜ਼ਿਆਦਾ ਹੁੰਦਾ ਸਰ, ਇਸ ਕਰਕੇ ਉਹ ਬੀਬੀਆਂ ਨੂੰ ਪਹਿਲਾਂ ਸਾਰਾ ਸਰਵਿਸ ਤੋਂ ਬਾਅਦ ਬਾਅਦ ਵਿੱਚ ਉਹ ਸਾਰਾ ਕੀਤਾ ਜਾਂਦਾ ਸਰ। ਟਾਈਮਲੀ ਸਰਵਿਸ ਪਹਿਲੇ ਨੰਬਰ 'ਤੇ ਹੁੰਦੀ ਹੈ ਜੀ, ਉਸ ਤੋਂ ਬਾਅਦ ਬਰਤਨ ਬਾਅਦ 'ਚ ਸਾਫ਼ ਕੀਤੇ ਜਾਂਦੇ ਆ ਜੀ।
ਮਾਂ ਬਾਪ ਨੇ ਬੱਚਿਆਂ ਨੂੰ school ਪੜ੍ਹਨ ਲਈ ਭੇਜਦੇ ਆ, ਉੱਥੇ ਬ- ਮਾਂ ਬਾਪ ਦਾ ਮਨ ਦੁਖੀ ਹੋਊਗਾ ਤੁਹਾਨੂੰ ਸਾਡੇ ਬੱਚਿਆਂ ਨੂੰ ਭਾਂਡੇ ਧਵਾਏ ਜਾਂਦੇ ਆ ਜੀ।
ਨਹੀਂ ਸਰ, ਬੱਚੇ ਬੱਚੇ ਜ਼ਰੂਰ ਪੜ੍ਹਨ ਲਈ ਆਉਂਦੇ ਆ ਜੀ, ਬੱਚੇ ਪੜ੍ਹਨ ਲਈ ਆਉਂਦੇ ਆ। ਬੱਚੇ ਕੋਲ ਕੋਈ ਐਸਾ ਕੰਮ ਨਹੀਂ ਕਰਾਇਆ ਜਾਂਦਾ। ਹੁਣ ਜੇ ਧਿਆਨ 'ਚ ਆਇਆ ਤਾਂ ਇਹ ਕਦੇ ਵੀ ਨਹੀਂ ਹੋਊਗਾ ਸਰ, ਇਹ ਹੋ ਨਹੀਂ ਸਕਦਾ। ਹਾਂਜੀ।